ਉਹ ਹੈ ਲਿਗਾਪ੍ਰੋ ਪੰਜਾਬ ਸਰਕਾਰ ਦਾ ਜਿਹੜਾ ਉਹ ਲੋਕਾਂ ਵਾਸਤੇ ਅਵੇਲੇਬਲ ਹੈ ਜੋ ਮੈਨੂੰ ਗੱਲਬਾਤ ਕਰਕੇ ਪਤਾ ਲੱਗਿਆ ਕਿ ਬਹੁਤ ਸਾਰੇ ਪਿੰਡੇ ਹੈ ਜਿਹਨੇ ਜਿੱਥੇ ਲੋਕ ਨਾ ਇੱਧਰ ਜਾ ਸਕਦੇ ਆ ਨਾ ਬਾਹਰ ਨਿਕਲ ਸਕਦੇ ਘਰਾਂ ਦੀਆਂ ਛੱਤਾਂ ਤੇ ਬੈਠੇ ਉੱਥੇ ਬੱਚੇ ਵੀ ਹੋਣਗੇ ਇਹਨਾਂ ਰਾਸ਼ੜ ਪਹੁੰਚ ਗਏ ਤੋਂ ਜਿਹੜਾ ਲੋਕਾਂ ਨੇ 95 ਸੀਟਾਂ ਦੇ ਕੇ ਮੈਨੂੰ ਹੈਲੀਕਾਪਟਰ ਦਿੱਤਾ ਸੀ ਉਹਨੂੰ ਮੈਂ ਜਿਹੜੇ ਲੋਕਾਂ ਦੇ ਹਵਾਲੇ ਕਰ ਲਿਆ ਮੈਂ ਹੈਲੀਕਾਪਟਰ ਜਿਹੜਾ ਹੈ ਉਹ ਇੱਥੇ ਚੱਡਣ ਲੱਗਿਆ ਉਹਦੇ ਰਾਹੀਂ ਸਾਰਿਆਂ ਨੂੰ ਦੁੱਧ ਪਾਣੀ ਰਾਸ਼ਨ ਡੀਸੀ ਸਾਹਿਬ ਨੂੰ ਮੈਂ ਕਹਤਾ ਜੋ ਚੀਜ਼ ਚਾਹੀਦੀ ਹੈ ਉਹ ਹੈਲੀਕਾਪਟਰ ਪੰਜਾਬ ਸਰਕਾਰ ਦਾ ਜਿਹੜਾ ਹੈ ਉਹ ਲੋਕਾਂ ਵਾਸਤੇ ਅਵੇਲੇਬਲ ਹੈ ਮੈਂ ਘਾਰ ਤੇ ਚੱਲ ਜੂਗਾ ਮੇਰਾ ਕੋਈ That's what I'm talking